ਜਿਹੜਾ ਰੰਧਾਵੇ ਦੀ ਮਦਦ ਕਰੇ, ਉਹ ਆਪਣੇ ਪਿਓ ਦਾ ਬੀ ਨਹੀਂ।
ਠੋਕ ਠੋਕ ਕੇ ਸਾਰੇ ਸਵਾਲ ਹੋਏ ਤੇ ਠੋਕ ਠੋਕ ਕੇ ਜਵਾਬ ਹੋਏ ਨੇ। ਇਹੋ ਜਿਹੀ ਇੰਟਰਵਿਊ ਨਾ ਤੁਸੀਂ ਕਦੀ ਵੇਖੋਗੇ ਤੇ ਨਾ ਵੇਖੀ ਹੋਏਗੀ। ਇਹਨਾਂ ਨੇ ਮਿੱਤਰ ਪਿਆਰਿਓ 22 ਤਰੀਕ ਦਾ ਐਲਾਨ ਕੀਤਾ ਵੀ 22 ਨੂੰ ਅਸੀਂ ਤਬਾਹ ਕਰਕੇ ਰੱਖ ਦਿਆਂਗੇ ਸਭ ਕੁਝ। ਇੱਥੋਂ ਤੱਕ ਇਹਨਾਂ ਬੜਕ ਮਾਰਤੀ ਕਿ ਅਕਾਲੀ ਦਲ ਤੇ ਕਬਜ਼ਾ ਕਰਨ ਦੀ ਲੋੜ ਪਈ ਤੇ ਉਹ ਵੀ ਕਰਾਂਗੇ।
ਮੈਂ ਸਮਝਣਾ ਸੁੱਖੀ ਰੰਧਾਵਾ ਅੰਨ੍ਹਾ ਹੋ ਗਿਆ ਤੇ ਪੰਜਾਬ ਦੀ ਕਾਂਗਰਸ ਵੀ ਅੰਨ੍ਹੀ ਹੋ ਗਈ। ਮੇਰੇ ਤੇ ਜਿਹੜਾ ਇਲਜ਼ਾਮ ਲਾਉਂਦੇ ਆ, ਉਹ ਆਪਣੇ ਫੁੱਫੜ ਤੇ ਨਹੀਂ ਲਾ ਸਕੇ, ਕੈਪਟਨ ਤੇ, ਜਿਹੜਾ ਇਹਨਾਂ ਦੇ ਸਾਹਮਣੇ ਲਈ ਫਿਰਦਾ ਸੀਗਾ, ਜਿਹਦੇ ਲਈ ਮੈਂ ਸਿਰ ਧੜ ਦੀਆਂ ਬਾਜ਼ੀਆਂ ਲਾਈਆਂ, ਉਹਨਾਂ ਨੇ ਮੈਨੂੰ ਰਗੜ ਕੇ ਰੱਖ ਦਿੱਤਾ।
ਲੰਗਾਹ ਸਾਹਿਬ, ਅੱਜ ਤੱਕ ਇਹ ਬੁਝਾਰਤ ਬਣੀ ਏ ਕਿ ਆਖਰ ਉਹ ਔਰਤ ਦਾ ਤੁਸੀਂ